ਭਾਨਿਆ ਸਾਲਿਆ ਬਦਮਾਸ਼ਾ।
ਚਲੋ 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 ਚਲੋ।
ਬਕਵਾਸ ਭੈਣ ਦਿਆ ਚੋਦਾ, ਭੋਸੜੀ ਦਾ ਜਦੋਂ ਮਰਜ਼ੀ ਆ ਜਾ, ਮਾਂ ਦਾ ਚੋਦ ਸਾਲਾ ਕੱਲਾ, ਭੈਣ ਦੀ ਲੰਨ ਤੇਰੀ ਦੀ ਭੈਣ ਚੋਦਾ। ਬੋਲ।
Bhana Sidhu ਬੋਲਦਾ ਬਾਈ।
Bhana Sidhu ਕੌਣ?
ਚੱਲ ਮੇਰੀ ਗੱਲ ਸੁਣ ਲੈ ਵੀਰ ਮੇਰਿਆ।
ਉਹ ਤੂੰ ਮੇਰੀ ਗੱਲ ਸੁਣ ਓਏ, ਉਹ ਸੁਣ ਪਹਿਲਾਂ।
ਹਾਂ ਹਾਂ ਹਾਂ।
ਮੈਂ ਆਰਗੇਨਾਈਜ਼ ਸੈਕਟਰੀ ਬੋਲ ਰਿਹਾ ਪੰਜਾਬ ਕਾਂਗਰਸ ਵਿਧਾਨ ਸਭਾ ਹਲਕੇ ਟਾਂਡੇ ਤੋਂ, ਮੈਂ MLA ਦੀ ਇਲੈਕਸ਼ਨ ਲੜਦਾ। ਤੂੰ ਕਿਸੇ ਤੂੰ ਬਕਵਾਸ ਕੋਈ ਕੀਤਾ ਮੇਰੇ ਦਫ਼ਤਰ ਸਟਾਫ ਨੂੰ?
ਅੱਛਾ ਅੱਛਾ, ਇਹਦੇ ਇਹਦੇ ਪੈਸੇ ਲੈਣੇ ਨੇ।
ਓਏ ਤੂੰ ਬਦਮਾਸ਼ ਆ ਕੋਈ?
ਹਾਂ ਹਾਂ।
ਤੂੰ ਬਦਮਾਸ਼ ਆ?
ਬਦਮਾਸ਼ ਹੀ ਨਾਲ ਡੇਢ ਸਾਲ ਦੇ ਪੈਸੇ ਨੇਗੇ।
ਓਏ ਗੱਲ ਸੁਣ, ਓ ਤੂੰ ਰੱਬ ਆ? ਬਦਮਾਸ਼ ਨਾਲ ਰੱਬ ਵੀ ਆ?
ਰੱਬ ਨਹੀਂ ਹੈਗਾ ਮੈਂ, ਪਰ ਤੂੰ
ਤੂੰ ਰੱਬ ਆ? ਓਏ ਸੁਣ ਗੱਲ, ਇੱਕ ਗੱਲ ਸੁਣ ਪਹਿਲਾਂ। ਇੱਕ ਤੂੰ ਜੇ ਬਦਮਾਸ਼ ਆ, ਤੇਰੀਆਂ ਬਦਮਾਸ਼ੀਆਂ ਇੱਥੇ ਨਹੀਂ ਚੱਲਣੀਆਂ। ਉਹ ਸੁਣ ਲਾ ਓਏ ਹੁਣ।
ਅੱਛਾ।
ਸੁਣ, ਮੈਂ ਭਾਨਾ ਆ, ਭਾਨਾ ਲਾਈਵ, ਉਹ ਇੱਧਰ ਵੀ ਲਾਈਵ ਚੱਲਣ ਡਿਆ ਆ।
ਲਾਈਵ ਚਲਾ ਦੋ। Bhana Sidhu.
ਓਏ Bhana Sidhu ਸਾਲਿਆ, ਤੂੰ Bhana Sidhu ਆ ਤੇ ਫੇਰ ਕੌਣ ਆ ਤੂੰ Bhana Sidhu?
ਨਾਲ ਵੀਡੀਓ ਦਿਖਾਓ। Bhana Sidhu ਆ, ਮੈਂ ਤੁਹਾਨੂੰ ਦੱਸਦਾ ਮੈਂ।
Bhana Sidhu, ਮੈਂ ਹਰਿੰਦਰ ਸਿੰਘ ਸੋਤਾ ਬੋਲ ਆ ਬੋਲ, ਹਰਿੰਦਰ ਸਿੰਘ ਸੋਤਾ ਸਾਲਾ Bhana Sidhu ਦਾ ਬਦਮਾਸ਼ ਆ ਤੂੰ ਓਏ।
ਵੀਡੀਓ ਚਲਾ ਦੀ ਬਦਮਾਸ਼।
ਉਹ ਤੂੰ ਚਲਾ, ਉਹ ਵੀਡੀਓ ਚਲਾ, ਮੈਂ ਤਾਂ ਚਾਹੁੰਦਾ।
ਆ ਤੂੰ।
ਓਏ ਗੱਲ ਸੁਣ ਓਏ ਟਟਲਾ ਜਿਹਾ, ਤੂੰ ਲੋਕਾਂ ਨੂੰ ਬਦਮਾਸ਼ੀਆਂ ਕਰਦਾ ਫਿਰਦਾ। ਮੈਂ ਇੱਕ ਜੈਨੂਨ ਬੰਦਾ, ਐਵਰੀਥਿੰਗ ਅਸੀਂ ਰਿਟਨ ਚ ਆਪਣਾ ਕੰਮ ਕਰਦੇ ਹਾਂ, ਇੱਕ ਲਾਇਸੈਂਸ ਹੋਲਡਰ ਆ ਮੈਂ। ਓਏ ਵੀ ਓਏ ਤੇਰੀ ਹੁਣ ਆਵਾਜ਼ ਕਰਦੇ ਕੰਬਦੀ ਆ ਓਏ। ਉਹ ਸਾਲਿਆ ਭਾਨਿਆ ਟਟਲਾ ਜਿਹਾ, ਤੂੰ ਕੁੜੀਆਂ ਨੂੰ ਬਦਤਮੀਜ਼ੀ ਕਰਦਾ ਸਾਡੇ ਸਟਾਫ ਦੀਆਂ ਨੂੰ। ਤੇਰੇ ਘਰ ਕੋਈ ਜਨਾ ਉਹ ਤੇਰੇ ਘਰ ਕੋਈ ਜਨਾਨੀਆਂ ਹੈਗੀ ਓਏ? ਓਏ ਭਾਨਿਆ, ਤੇਰੀ ਭੈਣ ਨੂੰ ਬਦਮਾਸ਼ ਦੀ ਨੂੰ, ਤੇਰੀ ਦੀ ਨੂੰ।
ਹੁਣ ਤੱਕ ਮੇਰੇ ਪੈਸੇ ਨਹੀਂ ਵਾਪਸ ਮੈਨੂੰ।
ਓਏ ਦੱਲਿਆ ਭਾਨਿਆ, ਓ ਓ ਦੱਲਿਆ।
ਭੇਜਿਆ। ਨਹੀਂ।
ਤੇਰੀ ਭੈਣ, ਓਏ ਤੂੰ ਰੱਬ, ਓਏ ਤੂੰ ਰੱਬ, ਓਏ ਤੂੰ ਰੱਬ ਆ ਭਾਨਿਆ, ਤੂੰ ਰੱਬ ਓਏ।
ਬਣਾ ਯਾਰ, ਤੂੰ ਰੱਬ ਲਾ ਯਾਰ।
ਸਾਲਿਆ ਤੈਨੂੰ ਬਦਤਮੀਜ਼ ਆ, ਉਹ ਤੈਨੂੰ ਪਤਾ ਨਹੀਂ ਜਨਾਨੀਆਂ ਨਾਲ ਕਿੱਦਾਂ ਬੋਲੀਦਾ।
ਆ ਸਾਰਾ ਆ ਦੇ ਸਾਰੇ।
ਰੱਬੀ ਅਸੀਂ।
ਓਏ ਭਾਨਿਆ, ਓਏ ਓਏ ਲੋਕਾਂ ਨੂੰ ਫੋਨ ਕਰਦੇ ਦਿੰਦਾ, ਫੋਨ ਫੜ ਆ ਹੁਣ, ਫੋਨ ਫੜ।
ਇੱਕ ਇੱਕ ਬੰਦੇ ਦਾ ਇਕੱਠਾ ਕਰੀ ਜਾਂਦਾ।
ਆ ਸੋ
ਓਏ ਓਏ ਭਾਨਿਆ, ਤੇਰੀ ਹੁਣ ਆਵਾਜ਼ ਕਿੱਧਰ ਆ ਓਏ?
ਆ ਸੀਗੀ, ਆ ਸੀਗੀ, ਸੁਣੀ ਜਾਂਦਾ ਮੈਂ ਤੇਰੀ ਸਾਰੀ ਗੱਲ। ਸੁਣ ਤੂੰ ਬੋਲ।
ਓਏ ਤੂੰ ਟੱਕਰਾ ਜਿਹਾ ਭਾਨਾ ਆ ਤੇ ਤੂੰ ਭਾਨਾ ਆ, ਤੂੰ ਰੱਬ ਉਹ ਰੱਬ ਆ ਤੂੰ।
ਬੋਲੇ ਚੱਲਣ ਦੇ, ਚੱਲਣ ਦੇ ਦੇ। ਸੁਣਾਈ ਜ਼ੀਰੋ ਹੋਊਗਾ।
ਡੇਢ ਸਾਲ, ਡੇਢ ਸਾਲ ਹੋ ਗਏ ਹਜੇ ਤੱਕ ਮੈਨੂੰ।
ਓਏ ਆ ਹੁਣ ਆ ਜਿਹੜਾ ਵਿੱਚ ਮੇਰੀ ਗੱਲ ਸੁਣਿਓ ਬੋਲਦਾ ਮੈਂ, ਇਹ ਨਦੀਮ ਅਖਤਰ ਬੋਲ ਰਿਹਾ ਤੂੰ?
ਹਾਂ, ਬੋਲੋ ਬੋਲੋ।
ਫਿਕਰ ਨਾ ਕਰ ਯਾਰ।
ਨਦੀਮ ਅਖਤਰ ਬੋਲ ਰਿਹਾ?
ਸੋਸ਼ਲ ਮੀਡੀਆ ਤੇ ਉਹ ਬੱਤੀ ਬੁੱਝੂ।
ਬੋਲੋ ਬੋਲੋ।
ਬੋਲ ਤੂੰ ਮੇਰਾ ਨਾਮ।
ਓਏ ਮੇਰੀ ਗੱਲ ਸੁਣ, ਆਪਾਂ ਮੈਂ ਨਾ ਮੈਂ ਕਿਤੇ ਭੱਜਣਾ ਆ, ਮੇਰੇ ਕੋਲ ਵਾਧੂ ਟਾਈਮ ਆ ਤੇਰੇ ਨਾਲ ਗੱਲ ਕਰਨ ਦੀ। ਤੂੰ ਕੀਤੀ ਮੇਰੇ ਦਫ਼ਤਰ 'ਚ ਬਦਤਮੀਜ਼ੀ ਬਹੁਤ ਮਾੜੀ, ਤੂੰ ਸਹੀ ਥਾਂ ਤੇ।
ਠੀਕ ਆ, ਪੈਸੇ ਲੈਣੇ ਤਾਂ ਗੱਲ ਕਰੀ।
ਓਏ ਟੱਟਰਾ ਜਿਹਾ, ਓਏ ਭਾਨਿਆ ਸਾਲਿਆ ਬਦਮਾਸ਼ਾ।
ਚਲੋ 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 ਚਲੋ।
ਬਕਵਾਸ ਭੈਣ ਦਿਆ ਚੋਦਾ, ਤੂੰ ਸਾਡੇ ਸਟਾਫ ਨੂੰ ਬਦਤਮੀਜ਼ੀ ਨਾਲ ਗਾਲਾਂ ਕੱਢੀਆਂ।
ਤੇ ਬੰਦੇ ਨੇਗੇ ਆਹ ਆਹ ਬੰਦਾ ਜਿਹੜੀ ਵੀਡੀਓ ਦਿਖਾਈ ਜਾਂਦਾ।
ਉਹ ਮੈਂ ਹੈਗਾ, ਮੈਂ ਹੈਗਾ ਸਾਲਾ ਟੱਟਲ ਜਿਹਾ।
ਦੇਖੋ।
ਓਏ ਕੁੜੀਆਂ ਨੂੰ ਬਦਤਮੀਜ਼ੀ ਕਰਦਾ ਤੂੰ?
ਬੈਠਾ ਆ ਦੇਖੋ, ਆਹ ਸਰੋਤਾ ਹੈ।
ਓਏ ਹੁਣ ਦੇ ਓਏ ਮੈਂ ਕਿਹਾ ਮੇਰੇ ਇੱਧਰ ਵੀ ਵੀਡੀਓ ਬਣ ਗਈ ਆ।
ਬੰਦੇ ਨੇ ਚਾਰ ਕਰੋੜ ਲੱਖ ਰੁਪਏ ਲਈ ਬੈਠਾ ਬੰਦਾ।
ਤੇਰੀ ਭੈਣ ਨੂੰ ਸਾਲਿਆ ਬਕਵਾਸ ਕਰਦਾ।
ਹਰਾਮ ਜਾਦਿਆ, ਤੈਨੂੰ ਪਤਾ ਨਹੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਬੋਲਣਾ ਕਿੱਦਾਂ? ਸਾਲਾ ਭਾਨਾ ਭਾਨਾ ਭਾਨਾ, ਤੂੰ ਡੀਸੀ ਲੱਗਾ
ਦੇਖੋ, ਮੈਂ ਕਿਹਾ ਤੂੰ ਫਿਕਰ ਨਾ ਕਰ।
ਓਏ। ਸੁਣਾ ਸੁਣਾ ਸਾਲਾ, ਫਿਕਰ ਨਾ ਕਰਨ ਦਾ ਭੈਣ ਦਾ ਚੋਦ ਦੱਲਾ ਸਾਲਾ।
ਚੱਲਣ
ਸਾਲਿਆ ਤੂੰ, ਮੈਂ ਇੱਕ ਲੀਗਲ ਬੰਦਾ, ਲੀਗਲ ਕੰਮ ਕਰਦਾ ਆ, ਸਾਰਾ ਕੁਝ ਅਸੀਂ ਰਿਟਨ 'ਚ ਕੰਮ ਕਰਦੇ ਆ, ਕਿਸੇ ਨਾਲ ਕੋਈ ਹੇਰਾ ਫੇਰੀ ਨਹੀਂ, ਕੋਈ ਗੱਲ ਨਹੀਂ। ਤੂੰ ਆ ਕੇ ਸਟਾਫ ਨੂੰ ਕਰ ਗਿਆ ਮੈਂ ਭਾਨਾ, ਉਹ ਮੈਂ ਭਾਨਾ, ਤੂੰ ਸਾਲਿਆ ਰੱਬ
ਹੋ ਗਿਆ। ਅੱਜ ਤੱਕ ਉਹਨੇ ਬਾਹਰ ਨਹੀਂ ਭੇਜਿਆ, ਡੇਢ ਸਾਲ ਹੋ ਗਿਆ,
ਉਹ ਤੂੰ ਰੱਬ।
ਚੱਲ ਚੱਲ।
ਓਏ ਹੁਣ ਨਾ ਗੱਲਾਂ ਘੁਮਾਉਣਾ ਹੁਣ ਨਦੀਮ, ਓਏ ਨਦੀਮ ਅਖਤਰ, ਤੂੰ ਮੇਰਾ ਕਲਾਇੰਟ ਆ, ਹੁਣ ਮੇਰੇ ਨਾਲ ਗੱਲ ਕਰ, ਕਰ ਗੱਲ ਹੁਣ।
ਡੇਢ ਸਾਲ ਹੋ ਗਿਆ ਬਾਹਰ।
ਤੂੰ ਪਹਿਲਾਂ ਤਾਂ ਇੱਕ ਗੱਲ ਦੱਸ, ਕੀ ਤੇਰੀ ਮੇਰੀ ਕੋਈ ਆਪਣੀ ਅੱਜ ਤੇ ਕੋਈ ਤੂੰ ਤੂੰ ਮੈਂ ਮੈਂ ਕੋਈ ਗਲਤ ਗੱਲ ਹੋਈ ਅੱਜ ਤੇ ਆਪਣੀ?
ਸਾਰੇ ਗੱਲ ਨਹੀਂ ਕਰ ਨਹੀਂ ਹੋਈ ਜੀ। ਮੈਨੂੰ ਦਸ ਦਿਨ ਹੋ ਗਏ ਫੋਨ ਕਰਦੇ ਨੂੰ।
ਬੋਲੀ ਸੱਚ ਨਦੀਮ ਅਖਤਰ, ਤੂੰ ਮੁਸਲਮਾਨ ਆ, ਰੱਬ ਨੂੰ ਧਿਆ ਕੇ ਗੱਲ ਕਰੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮੈਨੂੰ ਦਸ ਦਿਨ ਹੋ ਗਏ ਫੋਨ ਕਰਦੇ ਨੂੰ ਆਫਿਸ 'ਚ।
ਪਹਿਲਾਂ ਮੇਰੀ ਇੱਕ ਗੱਲ ਸੁਣ, ਮੇਰੀ ਇੱਕ ਗੱਲ, ਮੇਰੀ ਇੱਕ ਗੱਲ ਸੁਣ।
ਅੱਜ ਤੱਕ ਮੇਰੀ ਗੱਲ ਨਹੀਂ ਕਰਵਾਈ ਤੁਹਾਡੇ ਨਾਲ ਕਿਸੇ ਮੈਡਮ ਨੇ, ਮੇਰੀ ਗੱਲ ਨਹੀਂ ਕਰਵਾਈ ਤੁਹਾਡੇ ਨਾਲ। ਤੇ ਮੇਰੇ ਡੇਢ ਸਾਲ ਹੁਣ ਚਾਰ ਮਹੀਨੇ ਗਏ ਸੀ, ਹੁਣ ਚਾਰ ਮਹੀਨੇ ਗਏ ਸੀ, ਚਾਰ ਮਹੀਨੇ ਤੁਹਾਡੇ ਕੰਮ ਡੇਢ ਸਾਲ ਹੋ ਗਏ।
ਅੱਛਾ, ਹਾਂ, ਮੈਂ ਤਾਂ ਤੈਨੂੰ ਡੇਢ ਸਾਲ ਕੀ, ਮੈਂ ਤੈਨੂੰ ਡੇਟ, ਓਏ ਮੈਂ ਤੈਨੂੰ ਡੇਟ ਵੀ ਦੱਸ ਦਿੰਦਾ। ਤੂੰ ਬਾਈ ਸੱਤ ਬਾਈ ਨੂੰ ਸਾਡਾ ਕਲਾਇੰਟ ਬਣਿਆ, ਮੇਰੀ ਫਾਈਲ ਮੈਂ ਸਾਰਾ ਕੁਝ ਕਢਾ ਕੇ ਤੈਨੂੰ ਫੋਨ ਕਰਨ ਲਿਆ। ਪਹਿਲਾਂ ਮੇਰੀ ਇੱਕ ਗੱਲ ਸੁਣ, ਤੇਰੇ ਨਾਲ ਆਪਣੀ ਕੋਈ ਵੀ ਬਦਤਮੀਜ਼ੀ ਕੋਈ ਗੱਲ ਹੋਈ? ਤੇਰਾ ਮੇਰਾ ਕੋਈ ਝਗੜਾ ਹੋਇਆ?
ਨਹੀਂ ਹੋਇਆ ਝਗੜਾ।
ਨਹੀਂ ਹੋਇਆ।
ਮੇਰੇ ਪੈਸੇ ਮੇਰਾ ਕਸੂਰ ਨਹੀਂ ਹੋਇਆ ਕਦੇ।
ਤੇ ਆ ਜਿਹੜਾ ਕਿਰਾਏ ਦਾ ਟੱਟੂ ਆ, ਜਿਹੜਾ ਕਿਰਾਏ ਦੇ ਟੱਟੂ ਤੋਂ ਫੋਨ ਕਦੇ ਕਰਾਉਣਾ ਸਾਡੇ ਦਫ਼ਤਰ 'ਚ?
ਮੇਰਾ ਬੜਾ ਭਰਾ ਇਹ, ਮੇਰਾ ਬੜਾ ਭਰਾ ਇਹ, ਨਹੀਂ
ਜੇ ਤੇਰਾ ਬੜਾ ਬੜਾ ਕਿਰਾਏ ਦਾ ਟੱਟੂ ਆ ਇਹ। ਇਹ ਜਿਹੜੇ ਲੋਕਾਂ ਨੂੰ, ਜਿਹੜੇ ਲੋਕ ਜਾਇਜ਼ ਲੋਕਾਂ ਨੂੰ ਧਮਕਾਉਂਦੇ ਆ, ਟੱਟੂ ਹੁੰਦੇ ਆ।
ਬੜਾ ਭਰਾ।
ਇਹਨੇ ਅੱਜ ਨਹੀਂ ਕੱਲ ਨੂੰ ਸਾਲੇ ਨੇ ਮਰ ਜਾਣਾ। ਏਦਾਂ ਦੇ ਬੜੇ ਬਦਮਾਸ਼ ਆਉਂਦੇ ਆ, ਬੜੇ ਜਾਂਦੇ ਆ। ਇਹਨੂੰ ਸਾਲੇ ਨੂੰ ਨਵੀਂ ਨਵੀਂ ਲੱਗੀ ਹਵਾ, ਇਹਨੂੰ ਕਹੇ ਹਵਾ ਨੂੰ ਆਪਣੀ ਨੂੰ ਘੱਟ ਕਰਦਾ। ਤੇਰੇ ਵਰਗੇ ਇੱਥੇ ਸਾਰੇ ਵੱਡੇ ਵੱਡੇ ਬਦਮਾਸ਼ ਨਹੀਂ ਬਚੇ। ਤੂੰ ਲੋਕਾਂ ਨੂੰ ਧਮਕੀਆਂ ਦਿੰਦਾ, ਸਭ ਤੋਂ ਮਾੜੀ ਤੇਰੀ ਗੱਲ ਆ, ਕੁੜੀਆਂ ਨੂੰ ਧਮਕੀਆਂ ਦਿੰਦਾ।
ਕੁੜੀ ਕੁੜੀ ਨੇ ਕੋਈ ਧਮਕੀ ਨਹੀਂ ਦਿੱਤੀ ਇਹਨਾਂ ਨੇ, ਕੋਈ
ਚਲੋ ਚੱਲਦੇ
ਓਏ ਸੋਹਣੇ, ਸਾਡੇ ਕੋਲ ਰਿਕਾਰਡਿੰਗ ਆ ਸਾਰੀ, ਸਾਰੀ ਰਿਕਾਰਡਿੰਗ ਕੁੜੀਆਂ ਨੇ ਸੁਣਾਈ ਮੈਨੂੰ।
ਧਮਕੀ ਨਹੀਂ ਦਿੱਤੀ।
ਚਲਾ ਦੇ ਯਾਰ।
ਹੋਰ ਓਏ ਭਾਲਿਆ ਟੱਟੜਾ ਜਾਂ ਜਾਂ ਤਾਂ ਮੇਰੇ ਨਾਲ ਗੱਲ ਕਰ ਲਾ, ਹੁਣ ਮੈਨੂੰ ਅਖਤਰ ਨਾਲ ਗੱਲ ਕਰ ਲੈਂਦੇ। ਨਦੀਮ ਅਖਤਰ, ਤੇਰਾ ਮੇਰਾ ਰਿਟਨ ਚ ਐਗਰੀਮੈਂਟ ਹੋਇਆ ਆ। ਤੇਰੇ ਕੋਲ ਜਿਹੜੇ ਮੈਂ ਪੈਸੇ ਲਏ ਰਿਟਨ ਚ ਲਏ ਆ, ਮੈਂ ਤੈਨੂੰ ਕਦੀ ਕਿਹਾ ਨਹੀਂ ਲਏ?
ਹਾਂ, ਹੈਗਾ ਜੀ ਐਗਰੀਮੈਂਟ। ਉਹਨੇ ਕਿਹਾ ਬਿਲਕੁਲ, ਮਗਰ ਡੇਢ ਸਾਲ ਹੋ ਗਿਆ ਮੈਨੂੰ, ਅੱਜ ਤੱਕ ਮੇਰਾ ਕੋਈ ਕੰਮ ਨਹੀਂ ਹੋਇਆ।
ਮੈਂ ਕਦੀ ਤੇਰੇ ਕੋਲ ਮੁੱਕਰਿਆ ਪੈਸੇ ਨਹੀਂ ਲਏ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਛਾ, ਤੇਰੇ ਕੋਲ ਮੇਰਾ, ਤੇਰੇ ਕੋਲ ਵੀ ਐਗਰੀਮੈਂਟ ਆ, ਮੇਰੇ ਕੋਲ ਵੀ ਐਗਰੀਮੈਂਟ ਆ। ਮੈਂ ਪੈਸੇ ਲਏ, ਮੈਂ ਅੱਜ ਵੀ ਕਹਿੰਦਾ ਲਏ ਆ। ਪੈਸੇ ਲਏ ਤੋਂ ਬਗੈਰ ਮੈਂ ਕੰਮ ਹੀ ਨਹੀਂ ਕਰਦਾ। ਮੈਂ ਤਾਂ ਲਏ ਆ ਤੇਰੇ ਕੋਲ ਪੈਸੇ।
ਮੇਰੀ ਗੱਲ ਸੁਣੋ, ਮੈਨੂੰ ਡੇਢ ਸਾਲ ਹੋ ਗਿਆ ਮੈਨੂੰ।
ਅੱਛਾ, ਹੁਣ ਅੱਗੇ ਆ ਜਾ, ਹੁਣ ਓਏ ਅੱਗੇ ਆ ਜਾ, ਓਏ ਅਖਤਰ ਗੱਲ ਸੁਣ, ਅਗਲੀ ਗੱਲ ਸੁਣ ਲੈ ਹੁਣ। ਅੱਛਾ, ਤੈਨੂੰ ਜਦੋਂ ਐਸਟੀਮੇਟ ਵੀ ਅਸੀਂ ਭੇਜਿਆ, ਉਹਦੇ ਵਿੱਚ ਵੀ ਤੈਨੂੰ ਵਰਬਲੀ, ਉਹ ਵੀ ਸਾਡੇ ਕੋਲ ਰਿਕਾਰਡਿੰਗ ਆ, ਰਿਟਨ ਚ ਵੀ।
ਹਾਂਜੀ, ਬੋਲੋ।
ਭਾਈ ਤਿੰਨ ਚਾਰ ਮਹੀਨੇ ਤੋਂ ਪਹਿਲਾਂ ਸਾਨੂੰ ਪੁੱਛੇ ਬਿਨਾਂ ਹੋਈ ਗੱਲ ਕਿ ਨਹੀਂ ਇਹ?
ਆ ਚਾਰ ਮਹੀਨੇ ਪੁੱਛਿਓ ਨਾ।
ਪੁੱਛਿਆ ਨਾ ਹੋਈ ਹੈ ਨਾ ਇਹ?
ਮੈंने ਚਾਰ ਮਹੀਨੇ ਪੁੱਛਿਆ ਵੀ ਨਹੀਂ, ਮੈंने ਚਾਰ ਮਹੀਨੇ ਪੁੱਛਿਆ ਵੀ ਨਹੀਂ, ਡੇਢ ਸਾਲ ਹੋ ਗਿਆ।
ਇਹ ਸਾਡੇ ਕੋਲ ਰਿਕਾਰਡਿੰਗ ਵੀ ਹੈ, ਰਿਟਨ ਚ ਵੀ ਹੈ। ਅੱਛਾ, ਬਿਲਕੁਲ ਬਿਲਕੁਲ ਸਹੀ ਕਹਿ ਰਿਹਾ ਤੂੰ। ਹੁਣ ਅੱਗੇ ਆ ਜਾ, ਅੱਗੇ ਆ ਜਾ। ਅੱਛਾ, ਕੈਨੇਡਾ ਦੇ ਐਮਬੈਸੀਆਂ ਦੇ ਵਿੱਚ ਪੈ ਗਿਆ ਮਸਲਾ ਹੈ ਨਾ? ਕੈਨੇਡਾ ਦੇ ਐਮਬੈਸੀਆਂ 'ਚ ਪੈ ਗਿਆ ਮਸਲਾ, ਸੁਣ, ਉਸ ਤੋਂ ਬਾਅਦ ਹੁਣ ਫੇਰ ਮਸਲਾ।
ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ
ਹੁਣ ਮੈਂ ਤੈਨੂੰ ਇੱਕ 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 ਮੇਰੀ ਤੇਰੇ ਨਾਲ ਉਹ ਗੱਲ ਸੁਣ ਲੈ, ਜੇ ਸੁਣਨੀ, ਜੇ ਬੈਂਸਣਾ ਤੇ ਬੈਂਸੀ ਜਾ, ਜੇ ਤਾਂ ਸੁਣਨੀ ਆ ਤਾਂ ਸੁਣ ਲੈ, ਸੁਣ ਲੈ।
ਬੋਲੋ ਬੋਲੋ।
ਤੇਰੇ ਕੋਲ ਜਿਹੜੀ ਮੈਂ ਫੀਸ ਲਈ ਆ, ਉਹ ਵੀ ਰਿਟਨ ਐਗਰੀਮੈਂਟ 'ਚ ਲਈ ਆ ਕਿ ਆਹ ਭਾਈ ਮੇਰੀ ਕੰਸਲਟੈਂਸੀ ਦੀ ਫੀਸ ਆ ਜਿਹੜੀ ਕਦੀ ਵੀ ਵਾਪਸ ਨਹੀਂ ਹੋਣੀ। ਸਾਡੇ ਕੋਲ ਲਿਖਤ ਵੀ ਆ, ਰਿਕਾਰਡਿੰਗ ਵੀ ਆ, ਤੇਰੇ ਕੋਲ ਵੀ ਆ।
ਨਹੀਂ
ਉਸ ਤੋਂ ਬਾਅਦ ਉਹ ਗੱਲ ਸੁਣ ਲੈ, ਉਹ ਸੁਣ ਲੈ ਗੱਲ।
ਮੇਰਾ ਕੰਮ ਦਾ ਕੁਛ ਨਹੀਂ ਹੋਇਆ।
ਉਹ ਸੁਣ ਲੈ ਗੱਲ।
ਕੰਮ ਦਾ ਕੁਛ ਨਹੀਂ ਹੋਇਆ।
ਇਹ ਸੁਣ ਲੈ ਗੱਲ, ਸੁਣ ਲੈ ਕਿ ਨਹੀਂ ਸੁਣਨਾ? ਉਹ ਸੁਣਨੀ ਕਿ ਨਹੀਂ?
ਗੱਲ ਸੁਣੋ, ਮੈंने ਕੋਈ ਨਹੀਂ ਗੱਲ ਮੇਰੇ ਪੈਸੇ, ਮੇਰਾ
ਉਹ ਸੁਣ ਗੱਲ। ਉਹ ਤੇਰਾ ਅੱਛਾ, ਤੇਰੇ ਤੇਰਾ ਤੂੰ ਸਾਡੇ ਕੋਲ ਮੈਨੂੰ ਕਿਹਾ ਭਾਜੀ ਮੈਨੂੰ ਪਾਸਪੋਰਟ ਚਾਹੀਦਾ, ਮੈਂ ਕਿਹਾ ਸਰ ਪਾਸਪੋਰਟ ਲੈ ਲਓ। ਉਹ ਸੁਣ ਵੀ ਤੂੰ ਭਾਈ ਰਿਟਰਨ ਚ ਸਾਨੂੰ ਦੇ ਦੇ ਵੀ ਮੈਨੂੰ ਪਾਸਪੋਰਟ ਚਾਹੀਦਾ, ਕੋਰੀਅਰ ਚ ਕਿਤੇ ਤੇਰਾ ਗਵਾਚ ਸਕਦਾ ਆ।
ਮੈਂ ਪਹਿਲਾਂ ਰਿਟਰਨ ਚ ਕਿਉਂ ਦਊਂਗਾ?
ਸੁਣ ਲਾ ਭਰਾਵਾ ਗੱਲ, ਜਾਂ ਮੇਰੀ ਸੁਣ ਲਾ ਜਾਂ ਤੂੰ ਆਪਣੀ ਸੁਣਾ ਲਾ।
ਮੈਂ ਤੁਹਾਨੂੰ ਪਹਿਲੇ ਹੀ ਸਾਈਨ ਹੋ ਕੇ ਭੇਜ ਰਿਹਾ, ਸੋ ਕਾਹਦੇ ਵਾਸਤੇ ਜੀ?
ਉਹ ਯਾਰ ਗੱਲ ਸੁਣ, ਜਦੋਂ ਤੂੰ ਉਹ ਯਾਰ ਅਸੀਂ ਤੈਨੂੰ ਕੋਰੀਅਰ ਚ ਪਾਸਪੋਰਟ ਭੇਜ ਦਈਏ, ਤੇਰਾ ਜਿਹੜਾ ਪਾਸਪੋਰਟ ਆ ਗੁੰਮ ਹੋ ਜਾਵੇ, ਉਹਦਾ ਕੌਣ ਜ਼ਿੰਮੇਵਾਰ ਆ? ਤੂੰ ਤੈਨੂੰ ਕਿਹਾ ਤੂੰ ਆ ਕੇ ਲੈ ਜਾ, ਉਹ ਸੁਣ, ਤੈਨੂੰ ਕਿਹਾ ਤੂੰ ਆ ਕੇ ਲੈ ਜਾ, ਤੂੰ ਕਿਹਾ ਮੈਂ ਆ ਜਾਊਂਗਾ ਤੇ ਸਰ ਲੈ ਜਾਊਂਗਾ, ਭੇਜਿਓ ਨਾ। ਉਹ ਵੀ ਤੇਰੀ ਮੇਰੀ ਸਾਡੇ ਕੋਲ ਪਈ ਆ। ਆਖਰੀ ਸੁਣ ਲੈ ਗੱਲ, ਮੈਂ ਲੱਗਾ ਉਸ ਤੋਂ ਬਾਅਦ ਕੱਟਣ।
ਅਪਾਇੰਟਮੈਂਟ ਲੈਣੀ ਪਊਗੀ।
ਉਹ ਸੁਣ ਗੱਲ, ਤੇਰਾ ਤੇਰੀ ਓਏ ਗੱਲ ਸੁਣ ਲੈ, ਓਏ ਸੁਣਨੀ ਕਿ ਨਹੀਂ?
ਅਪਾਇੰਟਮੈਂਟ ਲੈਣੀ ਪਊ।
ਉਹ ਸੁਣਨੀ ਕਿ ਨਹੀਂ? ਚੌਦਾਂ ਨੌ ਤੇਈ, ਓਏ ਓਏ ਚੌਦਾਂ ਨੌ ਤੇਈ ਨੂੰ ਤੇਰੀ ਮੇਰੇ ਨਾਲ ਗੱਲ ਹੋਈ ਆ ਔਰ ਤੂੰ ਮੈਨੂੰ ਕਿਹਾ ਵੀ ਸਰ ਨਾ ਭੇਜਿਓ ਕੋਰੀਅਰ 'ਚ, ਮੈਂ ਕਿਹਾ ਸਹੀ ਆ, ਤੇ ਆਖਰ ਤਸੱਲੀ ਰੱਖੀ ਤੇਰਾ ਅਸੀਂ ਟੂਰਿਸਟ ਪਲੱਸ ਅਸਾਈਲਮ ਕਰ।
ਮੇਰੀ ਗੱਲ ਸੁਣੋ, ਮੈਂ ਕੋਰੀਅਰ ਵਾਲੀ ਕੋਈ ਗੱਲ ਨਹੀਂ ਕਹੀ, ਬਸ ਤੁਸੀਂ ਭੇਜੋ, ਇਹ ਰਿਸਪੌਂਸਿਬਿਲਟੀ ਮੇਰੀ ਆ। ਕੋਰੀਅਰ ਕਰੋਗੇ, ਤੁਹਾਨੇ ਕਿਹਾ ਅਪਾਇੰਟਮੈਂਟ ਫੀਸ ਲੈ ਲਓ, ਫਿਰ ਉਸ ਤੋਂ ਬਾਅਦ ਉਸ
ਨਦੀਮ ਤੈਨੂੰ ਅਸੀਂ ਕਿਹਾ ਸੀ, ਅਸੀਂ ਕਦੀ ਉਹ ਤੈਨੂੰ ਮੈਂ ਇਹ ਵੀ ਕਿਹਾ ਨਾ ਅਸੀਂ ਕਦੀ ਕੋਰੀਅਰ ਨਹੀਂ ਕਰਦੇ। ਉਹ ਨਦੀਮ,
ਫਿਰ ਦੁਬਾਰਾ ਕਿਉਂ ਦੂੰਗਾ?
ਉਹ ਨਦੀਮ, ਉਹ ਨਦੀਮ
ਵਾਸਤੇ ਪੰਜ ਹਜ਼ਾਰ ਰੁਪਇਆ। ਮੇਰੀ ਗੱਲ
ਉਹ ਮੈਂ ਓਏ ਓਏ ਉਹ ਭਾਨਿਆ, ਉਹ ਟੱਟੜਾ ਮੈਂ ਲੈਣਾ ਆ ਇਹ ਪੰਜ ਹਜ਼ਾਰ ਆ, ਮੈਂ ਪੰਜਾਹ ਹਜ਼ਾਰ ਵੀ ਲੈਣਾ ਕੰਸਲਟੈਂਸੀ ਫੀਸ ਅੱਧੇ ਘੰਟੇ ਦੀ ਮੈਂ ਲੈਣਾ ਆ। ਸਾਲਾ ਬਾਂਦਰ ਜਿਹਾ ਲੋਕਾਂ ਨੂੰ ਧਮਕੀਆਂ ਦਿੰਦਾ, ਭੂਤਨੀ ਦਾ ਭਾਨਾ ਭਾਨਾ ਭਾਨਾ। ਉਹ ਤੂੰ ਪ੍ਰਧਾਨ ਮੰਤਰੀ ਆ, ਮੁੱਖ ਮੰਤਰੀ ਆ? ਤੇ ਭੂਤਨੀ ਦੇ ਤੂੰ ਰੱਬ ਵੀ, ਜੇ ਤੂੰ ਮੁੱਖ ਮੰਤਰੀ ਹੋਵੇਂ ਤਾਂ ਵੀ ਨਹੀਂ ਕਰਦਾ।
ਦਾ ਗੱਲ ਸੁਣ ਗੱਲ।
ਉਹ ਸਾਲਾ ਕੱਲਾ ਹਰਾਮ ਦਾ, ਭੈਣ ਦੀ ਤੇਰੀ ਲੰਨ ਭਾਨੇ ਦੀ ਤੇਰੀ ਦੀ ਰਿਕਾਰਡਿੰਗ ਭੈਣ ਚੋਦਾ।
ਤੈਨੂੰ ਬਚਾਵਾ ਭਰਾ ਨੂੰ।
ਤੇਰੀ ਮਾਂ ਦੀ ਤੇਰੀ ਲੰਨ ਬਦਮਾਸ਼ ਤੇਰੇ ਦੀ ਭੋਸੜੀ ਦਾ ਕੱਲਿਆ ਸਾਲਾ ਭਾਨੇ ਦਾ, ਤੇਰੀ ਮਾਂ ਦੀ ਟੰਗ ਤੇਰੀ ਦੀ ਭੈਣ ਚੋਦਾ, ਤੂੰ ਦਫ਼ਤਰਾਂ 'ਚ ਬਦਮਾਸ਼ੀਆਂ ਕਰਦਾ।
ਦਫ਼ਤਰ ਦੇ ਬਾਹਰ ਕਰ ਇਹਦਾ ਗੋਡੇ।
ਤੇ ਤੇਰੀ ਮਾਂ ਦੀ ਲੰਨ ਤੇਰੀ ਦੀ ਸਾਲੇ ਕੱਲੇ ਦੀ ਭੈਣ ਦਾ ਚੋਦ ਭਾਨੇ ਦਾ।
ਉਹ ਗੱਲ ਸੁਣ ਓਏ, ਓਏ ਗੱਲ ਸੁਣ ਕੰਜਰ ਲਿਆ।
ਉਹ ਸੁਣ, ਤੂੰ ਸੁਣ ਪਹਿਲਾਂ। ਉਹ ਭੈਣ ਚੋਦਾ, ਜੇ ਤੂੰ ਬੰਦਾ ਹੋਵੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਵੇਂ, ਫਤਿਹ ਬੁਲਾਈ ਦੀ ਇੱਕ ਦੂਜੇ ਨੂੰ, ਭਾਜੀ ਸਤਿ ਸ੍ਰੀ ਅਕਾਲ। ਕੋਈ ਗੱਲ ਹੋਵੇ ਉਹਦੇ ਨਾਲ ਬੈਠ ਕੇ ਗੱਲ ਕੀਤੀ ਜਾਂਦੀ ਆ।
ਗੱਲ ਸੁਣ ਮੇਰੀ।
ਤੂੰ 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 ਕਰਕੇ ਬੋਲਦਾ, ਤੈਨੂੰ ਤਮੀਜ਼ ਹੈ ਨੀ।
ਮੈਂ ਨਹੀਂ ਤਾਂ ਬਹੁਤ ਕਰਦਾ, ਐਂ ਕਰੂੰਗਾ, ਉਹ ਏਦਾਂ ਕਰ ਲੈ ਉਹ ਕਰਨਾ ਤੂੰ।
ਉਹ ਤੂੰ ਕਰਨਾ ਭੋਸੜੀ ਦਾ ਕੱਲਿਆ ਸਾਲਾ ਭਾਨੇ ਦਾ ਟੱਟਲ ਭੈਣ ਦਾ ਚੋਦਾ, ਬੋਟੀਆਂ ਬੋਟੀਆਂ ਵੱਢ ਕੇ ਰੱਖੂ ਤੈਨੂੰ ਸਾਲਾ ਧਮਕੀ ਵਾਲਾ।
ਬਾਤ ਕਰਕੇ ਜਾਵਾਂਗੇ। ਓਏ ਓਏ, ਮੇਰੀ ਗੱਲ ਸੁਣ, ਓਏ ਮੇਰੀ ਗੱਲ ਸੁਣ, ਹੈਲੋ।
ਇੱਥੇ ਨਾ ਭੈਣ ਦਾ ਚੋਦ ਸਾਲਿਆ, ਤੇਰੀ ਆਵਾਜ਼ ਆਵਾਜ਼ ਭੋਸੜੀ ਦਾ ਤੇਰੀ ਥਥਲਾਉਣ ਡਈ ਆ।
ਤੂੰ ਤੂੰ ਸਾਡੇ ਪਿੰਡ ਤੇਰੇ ਦਫ਼ਤਰ ਮੂਹਰੇ ਆਈਏ, ਬੋਲ ਬੋਲ ਤੂੰ ਆਏ।
ਤੂੰ ਭੋਸੜੀ ਦਾ ਜਦੋਂ ਮਰਜ਼ੀ ਆ ਜਾ, ਮਾਂ ਦਾ ਚੋਦ ਸਾਲਾ ਕੱਲਾ।
ਮੈਂ ਬਸ ਭੈਣ।
ਭੈਣ ਦੀ ਲੰਨ ਤੇਰੀ ਦੀ ਭੈਣ ਚੋਦਾ, ਮਾਂ ਦਾ ਕੰਜਰ ਸਾਲਾ ਬਦਮਾਸ਼ੀਆਂ ਦਾ। ਸਾਲੇ ਲੋਕਾਂ ਨੂੰ ਕੰਮ ਕਰਦੇ ਨੂੰ ਖਰਾਬ ਕਰਦੇ ਆ। ਜੇ ਕੋਈ ਗਲਤ ਕਰੇ ਉਹਦੇ ਕੋਲ ਜਾਓ। ਭੈਣ ਚੋਦਾ, ਇੱਕ ਇੱਕ ਗੱਲ ਰਿਟਨ ਚ ਕਰਦੇ ਸੀ। ਉਹ ਭੋਸੜੀ ਦਾ ਫੋਨ ਕੱਟ ਗਿਆ, ਮਾਂ ਮਰ ਗਈ। ਹੈਲੋ।
ਸਰ, ਫੋਨ ਕੱਟ ਦਿੱਤਾ।
ਕੱਟ ਦਿੱਤਾ ਲੈ ਤਾਂ।
ਹਾਂਜੀ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।